ਬੀਤੇ ਦਿਨੀ ਪਿੰਡ ਖੈਰਾ ਕਲਾਂ 'ਚ ਵਾਪਰੀ ਦਰਦਨਾਕ ਘਟਨਾ ਨੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਪਿੰਡ ਦੇ ਵੀਹ ਸਾਲਾ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਸੀ। ਇਸ ਮਾਮਲੇ 'ਚ ਕਣੀਏ ਕੇ ਬਾਂਗਰ ਦੇ ਐਸਐਚਓ ਲਖਵਿੰਦਰ ਸਿੰਘ ਵੱਲੋਂ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਦੋ ਬਿਜਲੀ ਵਿਭਾਗ ਦੇ ਕਰਮਚਾਰੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਕਾਰਵਾਈ ਦੇ ਰੋਸ ਵਜੋਂ ਅੱਜ ਪਾਵਰਕਾਮ ਦਫ਼ਤਰ ਵਿਖੇ ਸਮੂਹ ਬਿਜਲੀ ਕਾਮਿਆਂ ਵੱਲੋਂ ਜ਼ਬਰਦਸਤ ਧਰਨਾ ਦਿੱਤਾ ਗਿਆ। ਬਿਜਲੀ ਕਾਮਿਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਸਾਥੀਆਂ ਤੇ ਪਰਚਾ ਦਰਜ ਕੀਤਾ ਗਿਆ ਹੈ, ਉਹ ਡਿਊਟੀ ਦੌਰਾਨ ਆਪਣਾ ਫਰਜ਼ ਨਿਭਾ ਰਹੇ ਸਨ। ਉਨ੍ਹਾਂ ਤੇ ਲਾਪਰਵਾਹੀ ਦਾ ਦੋਸ਼ ਲਗਾਉਣਾ ਗਲਤ ਹੈ। ਧਰਨਾ ਦੌਰਾਨ ਕਾਮਿਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਮਾਮਲਾ ਰੱਦ ਨਾ ਕੀਤਾ ਗਿਆ ਤਾਂ ਪਾਵਰਕਾਮ ਦੇ ਸਾਰੇ ਕਰਮਚਾਰੀ ਕੰਮ ਬੰਦ ਕਰਕੇ ਵੱਡੀ ਰਣਨੀਤੀ ਬਣਾਉਣਗੇ। ਉਨ੍ਹਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਮਾਮਲਿਆਂ ਨਾਲ ਫੀਲਡ 'ਚ ਕੰਮ ਕਰ ਰਹੇ ਮਜ਼ਦੂਰਾਂ ਦਾ ਮਨੋਬਲ ਟੁੱਟਦਾ ਹੈ। ਉਧਰ ਬਿਜਲੀ ਕਰਮਚਾਰੀਆਂ ਨੇ ਕਿਹਾ ਕਿ ਅਸੀਂ ਹਰ ਰੋਜ਼ ਆਪਣੀ ਜਾਨ ਜੋਖਮ 'ਚ ਪਾ ਕੇ ਲਾਈਨ ਤੇ ਕੰਮ ਕਰਦੇ ਹਾਂ। ਜੇਕਰ ਕਿਸੇ ਹਾਦਸੇ ਲਈ ਬਿਨਾਂ ਜਾਂਚ ਸਾਡੇ ਉੱਤੇ ਹੀ ਦੋਸ਼ ਲਾ ਦਿੱਤੇ ਜਾਣਗੇ ਤਾਂ ਕੋਈ ਵੀ ਲਾਈਨਮੈਨ ਫੀਲਡ 'ਚ ਜਾਣ ਤੋਂ ਡਰਨ ਲੱਗੇਗਾ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਐਸਐਚਓ ਕਨੀਕ ਬਾਂਗਰ ਲਖਵਿੰਦਰ ਸਿੰਘ ਨੇ ਕਿਹਾ, ਪੁਲਿਸ ਵੱਲੋਂ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ। ਮਾਮਲੇ ਦੀ ਜਾਂਚ ਜਾਰੀ ਹੈ ਅਤੇ ਜੋ ਵੀ ਤੱਥ ਅੱਗੇ ਆਉਣਗੇ, ਉਸ ਅਨੁਸਾਰ ਕਾਨੂੰਨੀ ਕਾਰਵਾਈ ਹੋਵੇਗੀ। ਕਿਸੇ ਨਾਲ ਵੀ ਜ਼ਬਰ ਨਹੀਂ ਕੀਤਾ ਜਾਵੇਗਾ। ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।
ਅੱਜ ਅਸੀਂ ਪਹੁੰਚੇ ਹਾਂ ਪਾਵਰਕੌਮ ਦਫ਼ਤਰ ਦੇ ਵਿੱਚ, ਜਿੱਥੇ ਇੱਥੋਂ ਦੇ ਕਰਮਚਾਰੀਆਂ ਵੱਲੋਂ ਇੱਕ ਧਰਨਾ ਲਗਾਇਆ ਗਿਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਦਾ ਕਹਿਣਾ। ਪ੍ਰਧਾਨ ਜੀ, ਅੱਜ ਧਰਨਾ ਦਿੱਤਾ ਗਿਆ ਆਪਣਾ ਤੁਹਾਡੇ ਇੱਥੇ ਕਰਮਚਾਰੀਆਂ ਵੱਲੋਂ, ਤੇ ਕੀ ਕਾਰਨ ਹੈ ਇਹਦਾ ਧਰਨੇ ਦਾ ਜੀ?
ਇਹ ਤਾਂ ਅੱਜ ਸਬ ਡਿਵੀਜ਼ਨ ਸ਼ਹਿਰੀ ਫਤਿਹਗੜ੍ਹ ਚੂੜੀਆਂ ਸਮੂਹ ਮੁਲਾਜ਼ਮਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਸਾਡੇ ਇੱਕ ਡੀ ਮਨਪ੍ਰੀਤ, ਇੱਕ ਲਾਈਨਮੈਨ ਰਣਜੀਤ ਸਿੰਘ, ਜਿਨ੍ਹਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਜਾਇਜ਼ ਪਰਚਾ ਦਰਜ ਕੀਤਾ ਗਿਆ, ਉਸ ਦੇ ਰੋਸ ਵਜੋਂ ਅਸੀਂ ਪਰਚਾ ਰੱਦ ਕਰਾਉਣ ਵਾਸਤੇ ਇੱਕ ਪ੍ਰੋਟੈਸਟ ਆਰੰਭ ਕੀਤਾ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਵਿੱਚ ਇਹ ਪਰਚਾ ਨਾ ਰੱਦ ਕੀਤਾ ਤੇ ਸਾਨੂੰ ਮਜਬੂਰ ਹੋ ਕੇ ਆਪਾਂ ਥਾਣੇ ਦਾ ਘਿਰਾਓ ਕਰਾਂਗੇ।
ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ?
ਅਸੀਂ ਦੋਸ਼ੀ ਉਹ ਮੰਨਦੇ ਹਾਂ ਵੀ ਜਿਹੜਾ ਕੰਬਾਈਨ ਚਾਲਕ ਆ, ਉਹਦੇ ਕੋਲ ਜਿਹੜਾ ਗਲਤ ਗਲਤ ਤਰੀਕੇ ਨਾਲ ਉਹਨੇ ਵਿੱਚ ਜਦੋਂ ਬੱਚੇ ਦੀ ਜਾਨ ਗਈ।
ਠੀਕ।
ਐ ਕਸੂਰਵਾਰ ਜਿਹੜਾ ਚਾਲਕ, ਜਿਹੜਾ ਡਰਾਈਵਰ ਹੈ, ਉਹਦੀ ਗਲਤੀ ਦੇ ਨਾਲ।
ਤੇ ਪਰਚਾ ਕਿੱਥੇ ਹੋ ਗਿਆ?
ਪਰਚਾ ਸਾਡੇ ਮੁਲਾਜ਼ਮ ਦੋ ਆ, ਉਹਨਾਂ ਤੇ ਦਿੱਤਾ, ਜਿਨ੍ਹਾਂ ਦੀ ਉੱਥੇ ਡਿਊਟੀ ਬਣਦੀ ਸੀਗੀ। ਬਿਲਕੁਲ ਨਜਾਇਜ਼, ਨਾ ਉਹਨਾਂ ਨੂੰ ਕੋਈ ਇਤਲਾਹ ਦਿੱਤੀ ਹੈ, ਨਾ ਕੋਈ ਦਫ਼ਤਰ ਨੂੰ ਇੰਟੀਮੇਟ ਕੀਤਾ। ਇਹ ਤਾਂ ਨਜਾਇਜ਼ ਤੌਰ ਤੇ ਆਪਣੇ ਧੱਕੇਸ਼ਾਹੀ ਨਾਲ ਪਰਚਾ ਦਰਜ ਕਰਾਇਆ, ਜਿਹਦੇ ਰੋਸ ਵਜੋਂ ਆਪਾਂ ਅੱਜ ਪ੍ਰੋਟੈਸਟ ਕਰ ਰਹੇ।
ਠੀਕ ਹੈ। ਦਫ਼ਤਰ ਦੀ ਮਨਜ਼ੂਰੀ ਨਾਲ ਕਰੇਨ ਗਈ ਸੀ ਉੱਥੇ?
ਨੋ, ਨਹੀਂ।
ਆਪਣੀ ਮਰਜ਼ੀ ਨਾਲ ਗਏ ਆ?
ਆਪਣੀ ਮਰਜ਼ੀ ਨਾਲ।
ਠੀਕ ਹੈ ਜੀ।
ਇੱਥੇ ਤੱਕ ਪਹਿਲਾਂ ਦੱਸੀ।
ਹਾਂਜੀ ਬਾਬਾ ਜੀ, ਆਪਣਾ ਧਰਨਾ ਦਿੱਤਾ ਗਿਆ ਤੁਹਾਡੇ ਵੱਲੋਂ, ਆਪਣਾ ਤੁਹਾਡੇ ਸਾਰੇ ਕਰਮਚਾਰੀਆਂ ਵੱਲੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ ਮਾਲਕ, ਇਹ ਖਪਤਕਾਰਾਂ ਦੀ ਬਿਲਕੁਲ ਅਣਗਹਿਲੀ ਹੈ ਜੀ। ਜੇ ਉਹ ਸਾਡੇ ਮੁਲਾਜ਼ਮਾਂ ਨੂੰ ਸੂਚਿਤ ਕਰਦੇ ਤੇ ਅਸੀਂ ਪਰਮਿਟ ਲੈ ਆਉਂਦੇ। ਉਹਨਾਂ ਨੇ ਨਜਾਇਜ਼ ਹੀ ਆਪਣੀ ਕੰਪੈਨ ਵਾੜੀ ਆ ਤੇ ਚਾਲਕ ਦੀ ਗਲਤੀ ਆ। ਚਾਲਕ ਬਿਲਕੁਲ ਸਹੀ ਆ, ਉਹਦੇ ਬੱਚੇ ਨੇ ਹੱਥ ਲਾ ਕੇ ਉੱਤੇ ਤਾਰਾਂ ਨੂੰ ਉਹਨੇ ਕੰਪ- ਉੱਤੇ ਬੰਬੂ ਲਾਤਾ ਵਾ, ਜਿਹਦੇ ਕਰਕੇ ਐਕਸੀਡੈਂਟ ਦਾ ਕਾਰਨ ਬਣਿਆ ਵਾ। ਜੇ ਸਾਡੇ ਮੁਲਾਜ਼ਮ ਨੂੰ ਸੂਚਿਤ ਕਰਦੇ ਤੇ ਸਾਡੇ ਮੁਲਾਜ਼ਮ ਉਹਨੂੰ ਪਰਮਿਟ ਲੈ ਦਿੰਦੇ। ਇਹ ਪਰਚੇ ਜਿਹੜੇ ਨਜਾਇਜ਼ ਬਣੇ ਵਾ, ਇਹਨੂੰ ਰੱਦ ਕੀਤਾ ਜਾਵੇ।
ਜੇਕਰ ਪਰਚਾ ਰੱਦ ਨਹੀਂ ਹੁੰਦਾ ਤੇ ਅੱਗੋਂ ਤੁਹਾਡਾ ਕੀ ਹੋਏਗਾ?
ਸਾਡੇ ਜਿਹੇ ਬੰਦੇ ਸਾਰੇ ਸਹਿਮਤੀ ਆ, ਜੁਆਇੰਟ ਫੋਰਮ ਐਕਸ਼ਨ ਕਮੇਟੀ ਬਣੀ ਆ ਜੀ।
ਹੂੰ।
ਉਹਨਾਂ ਨੇ ਸਾਰੀ ਸਲਾਹ ਕੀਤੀ ਦੀ ਆ ਵੀ ਅਸੀਂ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਕੰਮ ਕਾਰ ਬੰਦ ਕਰਾਂਗੇ ਤੇ ਪਰਚੇ ਰੱਦ ਕਰਾਵਾਂਗੇ ਜੀ।
ਇਹ ਕਿੱਥੋਂ ਦੀ ਘਟਨਾ ਤੇ ਪਰਚਾ ਕਿੱਥੇ ਦਰਜ ਹੋਇਆ?
ਪਰਚਾ ਘਣੀਆਂ ਕੇ ਬਾਂਗਰ ਦਰਜ ਹੋਇਆ ਜੀ, ਖੋਖਰ ਪਿੰਡ ਦੀ ਘਟਨਾ ਜੀ। ਖੈਰੇ ਖੈਰੇ ਸੌਰੀ, ਖੈਰਾ ਏਪੀ ਫੀਡਰ ਹੈ ਸਾਡਾ ਜੀ ਉੱਥੇ।
ਅਰੈਸਟ ਨਹੀਂ ਹੋਈ ਪਈ ਉਹਦੀ ਕਿ ਪੈ ਗਈ?
ਅਜੇ ਕੋਈ ਅਰੈਸਟ ਨਹੀਂ ਪਈ ਜੀ।
ਠੀਕ ਹੈ, ਧੰਨਵਾਦ ਜੀ। ਹਾਂਜੀ ਸਰ, ਅੱਜ ਦੇ ਧਰਨਾ ਵੀ ਦਿੱਤਾ ਇੱਥੇ ਤੇ ਕੀ ਕਹਿਣਾ ਜੀ ਤੁਹਾਡਾ?
ਇਹ ਧਰਨਾ ਹੀ ਜਿਹੜਾ ਵਾ, ਸਾਡੇ ਪਿਛਲੇ ਸਮੇਂ ਦੇ ਵਿੱਚ ਪਿੰਡ ਖੈਰੇ ਵਿੱਚ ਇੱਕ ਘਟਨਾ ਹੋਈ ਆ, ਜਿਹਦੇ ਵਿੱਚ ਕਿ ਉੱਥੇ ਕਰੰਟ ਲੱਗ ਕੇ ਤੇ ਡੈਥ ਹੋਈ ਆ, ਔਰ ਉਹ ਜਿਹੜਾ ਕਰੰਟ ਲੱਗਾ ਵਾ ਉਹ ਬਿਲਕੁਲ ਹੀ ਖਪਤਕਾਰ ਦੀ ਜਾਂ ਉਹ ਜਿਹੜਾ ਕੋਈ ਕੰਬਾਈਨ ਦਾ ਡਰਾਈਵਰ ਸੀ ਉਹਦੀ ਨਿਗਹਿਲੀ ਨਾ ਹੋਇਆ। ਔਰ ਉਹ ਇਹੋ ਜਿਹਾ ਜਿਹੜੀ ਘਟਨਾ, ਇਹਦੇ ਸਾਨੂੰ ਵੀ ਅਫਸੋਸ ਆ, ਪਰ ਇਸ ਤੋਂ ਉਲਟ ਉਹਨਾਂ ਨੇ ਕੀ ਕੀਤਾ ਕਿ ਥਾਣਾ ਅਲੀਵਾਲ ਦੇ ਵਿੱਚ ਸਾਡੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਵਾ ਪਰਚਾ ਦਰਜ ਕਰਾਇਆ ਵਾ, ਜਿਹੜਾ ਕਿ ਬਿਲਕੁਲ ਗਲਤ ਆ। ਅਸੀਂ ਸਾਡੇ ਮੁਲਾਜ਼ਮਾਂ 'ਚ ਇਸ ਗੱਲ ਦਾ ਰੋਸ ਆ, ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੁਆਇੰਟ ਕਮੇਟੀ ਅਸੀਂ ਬਣਾਈ ਆ, ਸੱਤਾਂ ਦਿਨਾਂ ਦਾ ਅਸੀਂ ਉਹਨਾਂ ਨੂੰ ਅਲਟੀਮੇਟ ਦਿੱਤਾ ਹੋਇਆ ਵਾ। ਜੇਕਰ ਉਹ ਪਰਚਾ ਰੱਦ ਨਾ ਹੋਇਆ ਤੇ ਅਸੀਂ ਸਾਰਾ ਕੰਮਕਾਰ ਜਿਹੜਾ ਠੱਪ ਕਰਾਂਗੇ, ਚਾਹੇ ਸਾਨੂੰ ਡਿਵੀਜ਼ਨ ਲੈਵਲ ਤੇ, ਸਰਕਲ ਲੈਵਲ ਤੇ ਵੀ ਕੰਮ ਬੰਦ ਕਰਨੇ ਪੈਣ, ਅਸੀਂ ਜਿਹੜੇ ਆ ਉਹ ਮੁਜ਼ਾਹਰਾ ਲਾਵਾਂਗੇ। ਅਸੀਂ ਜਿਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਹੋਵੇਗੀ ਜਾਂ ਸਾਡੇ ਉੱਚ ਅਧਿਕਾਰੀਆਂ ਦੀ ਹੋਵੇਗੀ। ਅਸੀਂ ਇਹ ਕੰਮ ਜਿਹੜਾ ਵਾ ਠੱਪ ਕਰਾਂਗੇ ਅੱਜ ਤੋਂ ਪੰਜਾਂ ਦਿਨਾਂ ਬਾਅਦ।
ਠੀਕ ਹੈ ਜੀ।
ਠੀਕ ਹੈ।
ਪਾਂਦੀ Divya Punjab Tv, ਫਤਿਹਗੜ੍ਹ ਚੂੜੀਆਂ।